ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਆਪਣੀ ਬਿਆਨਬਾਜ਼ੀ ਨੂੰ ਲੈ ਕੇ ਫਸੇ ਕਸੂਤੇ। ਹੋਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਵੱਡਾ ਐਕਸ਼ਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਿਦੇਸ਼ ਯਾਤਰਾ ਨੂੰ ਲੈ ਕੇ ਤੰਜ ਕੱਸਦਿਆਂ ਕਿਹਾ ਸੀ ਕਿ ਉਹ ਸਿਰਫ ਉਹਨਾਂ ਦੇਸ਼ਾਂ ਦੀ ਯਾਤਰਾ ਕਰਦੇ ਹਨ ਜਿੱਥੇ ਆਬਾਦੀ ਸਿਰਫ 10 ਤੋਂ 15 ਹਜ਼ਾਰ ਹੈ। Bhagwant mann ਨੇ ਕਿਹਾ ਕਿ ਪ੍ਰਧਾਨ ਮੰਤਰੀ ਕਿਤੇ ਗਏ ਹੋਏ ਹਨ, ਮੈਨੂੰ ਲੱਗਦਾ ਹੈ ਕਿ ਉਹ ਘਾਨਾ ਗਏ ਹੋਏ ਹਨ, ਉਹ ਵਾਪਸ ਆ ਰਹੇ ਹਨ ਅਤੇ ਉਹਨਾਂ ਦਾ ਸਵਾਗਤ ਹੈ। ਉਹਨਾਂ ਨੇ ਕਿਹਾ ਕਿ ਰੱਬ ਹੀ ਜਾਣੇ ਉਹ ਕਿਹੜੇ-ਕਿਹੜੇ ਦੇਸ਼ਾਂ ਵਿੱਚ ਰਹਿੰਦੇ ਹਨ, ਮੈਗਨੀਸ਼ੀਆ, ਗਲਸੇਵੀਆ, ਟਰਪਸੀਆ। ਉਹ 140 ਕਰੋੜ ਵਾਲੀ ਆਬਾਦੀ ਵਾਲੇ ਦੇਸ਼ ਨੂੰ ਰਹਿਣਾ ਪਸੰਦ ਨਹੀਂ ਕਰਦੇ। ਉਹ ਅਜਿਹੇ ਜਿਹੇ ਦੇਸ਼ ਜਾਂਦੇ ਨੇ ਜਿੱਥੇ ਸਿਰਫ ਆਬਾਦੀ ਜਿਹੜੀ ਹੈ 15 ਤੋਂ 20 ਹਜ਼ਾਰ ਹੁੰਦੀ ਹੈ ਅਤੇ ਉਹਨਾਂ ਨੂੰ ਉੱਥੇ ਸਭ ਤੋਂ ਉੱਚੇ ਇਨਾਮ ਮਿਲ ਰਹੇ ਹਨ। Bhagwant mann ਨੇ ਤੰਜ ਮਾਰਦਿਆਂ ਕਿਹਾ ਸੀ ਕਿ ਇਹ ਇੱਥੇ ਪੰਜਾਬ ਵਿੱਚ ਤਾਂ ਸਿਰਫ ਇੱਕ ਜੇਸੀਬੀ ਵੇਖਣ ਨੂੰ ਮਿਲਦੀ ਹੈ, ਜਿੱਥੇ 10,000 ਲੋਕ ਇਕੱਠੇ ਹੋ ਜਾਂਦੇ ਨੇ ਜਦੋਂ ਕੋਈ ਜੇਸੀਬੀ ਦਾ ਕੰਮ ਚੱਲਦਾ ਹੋਵੇ। ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਵਿਦੇਸ਼ ਦੀ ਯਾਤਰਾ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹਾਲ ਹੀ ਤੰਜ ਕੱਸਦਿਆਂ ਵਿੱਚ Bhagwant mann ਦੀ ਇਸ ਟਿੱਪਣੀ ਤੇ ਵਿਦੇਸ਼ ਮੰਤਰਾਲੇ ਨੇ ਵੀਰਵਾਰ 10 ਜੁਲਾਈ 2025 ਨੂੰ ਪ੍ਰਤੀਕਿਰਿਆ ਦਿੱਤੀ। ਵਿਦੇਸ਼ ਮੰਤਰਾਲੇ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਦੀ ਯਾਤਰਾ ਨੂੰ ਲੈ ਕੇ ਕੀਤੀਆਂ ਗਈਆਂ ਅਜਿਹੀਆਂ ਟਿੱਪਣੀਆਂ ਗੈਰ ਜ਼ਿੰਮੇਵਾਰਾਨਾ ਅਤੇ ਦੁਖਦਾਈ ਹਨ। ਅਜਿਹਾ ਨਹੀਂ ਕਹਿਣਾ ਚਾਹੀਦਾ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਇੱਕ ਜ਼ਿੰਮੇਵਾਰ ਭਾਰਤ ਦੇ ਨਾਗਰਿਕ ਨੇ। ਪੰਜਾਬ ਦੇ ਮੁੱਖ ਮੰਤਰੀ ਨੇ, ਲੋਕਤੰਤਰ ਦੇ ਰਾਹੀਂ ਉਹਨਾਂ ਦੀ ਜਿੱਤ ਹੋਈ ਹੈ, ਲੇਕਿਨ ਉਹ ਵੀ ਤਾਂ ਵਿਦੇਸ਼ੀ ਦੌਰੇ ਤੇ ਜਾਂਦੇ ਨੇ, ਇਹਨਾਂ ਦੇ ਮੰਤਰੀ ਸ਼ੰਤਰੀ ਸਾਰੇ ਜਾਂਦੇ ਨੇ, ਅਸੀਂ ਤਾਂ ਕਦੇ ਟੀਕਾ ਟਿੱਪਣੀ ਨਹੀਂ ਕੀਤੀ। ਜੇਕਰ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਐਜ਼ ਏ ਰਿਸਪੈਕਟਡ ਵਜੋਂ ਕੋਈ ਦੇਸ਼ ਉਹਨਾਂ ਨੂੰ ਬੁਲਾਉਂਦਾ ਹੈ, ਮਾਣ ਸਨਮਾਨ ਕਰਦਾ ਹੈ, ਤਾਂ ਇਹ ਤਾਂ ਭਾਰਤ ਦੇ ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜ਼ਿੰਮੇਵਾਰੀ ਬਣਦੀ ਹੈ। ਵਿਦੇਸ਼ ਮੰਤਰਾਲੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਭਾਵੇਂ ਉਹ 10,000 ਆਬਾਦੀ ਵਾਲੀ ਕੰਟਰੀ ਦੇ ਵਿੱਚ ਜਾਣ ਤੇ ਭਾਵੇਂ 20,000 ਵਾਲੀ ਜਾਣ ਤੇ ਭਾਵੇਂ 1 ਕਰੋੜ ਵਾਲੀ ਜਾਣ। ਇਹ ਬਿਜ਼ਨਸ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਨਹੀਂ। ਜੇਕਰ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੁਲਾਉਂਦਾ ਹੈ ਤੇ ਇਹਨਾਂ ਦਾ ਜਾਣਾ ਉੱਥੇ ਫਰਜ਼ ਬਣਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਕਿ 10,000 ਲੋਕ ਤਾਂ ਪੰਜਾਬ ਦੇ ਵਿੱਚ ਉਦੋਂ ਇਕੱਠੇ ਹੋ ਜਾਂਦੇ ਨੇ ਜਦੋਂ ਕਿਸੇ ਇਲਾਕੇ ਦੇ ਵਿੱਚ ਜੇਸੀਬੀ ਚੱਲਦੀ ਹੈ, ਤੇ ਇਹ ਉਹਨਾਂ ਦੇਸ਼ਾਂ ਵਿੱਚ ਜਾਂਦੇ ਨੇ ਜਿਨ੍ਹਾਂ ਦੇਸ਼ਾਂ ਦੀ ਆਬਾਦੀ 10,000 ਤੋਂ ਲੈ ਕੇ 15,000 ਤੱਕ ਹੈ। ਉਹਨਾਂ ਵੱਲੋਂ ਹੀ ਇਹਨਾਂ ਨੂੰ ਮਾਣ ਸਨਮਾਨ ਮਿਲਦੇ ਨੇ। ਭਾਰਤ ਦੀ ਦੁਨੀਆ ਦੀ ਸਭ ਤੋਂ ਜ਼ਿਆਦਾ ਆਬਾਦੀ ਵਾਲੇ ਦੇਸ਼ ਵਿੱਚ ਪੰਜਾਬ ਦੇ, ਸੌਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਰਹਿਣਾ ਚਾਹੁੰਦੇ। ਸਿੱਧੀ ਹੋ ਗਈ ਹੈ ਸੈਂਟਰ ਸਰਕਾਰ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ। ਧੰਨਵਾਦ।